ਤਿਆਰ ਬਰ ਤਿਆਰ ਖੇਡ ਮੈਦਾਨ ਦੇ ਵਿੱਚ ਬਲਕਿ ਪਈ ਹੋਈ ਰੇਡ ਹੈ। ਇਹ ਹੈ ਯਾਦੂ ਖੀਵੇ ਵਾਲਾ, ਜਿਹੜੇ ਮਾਨਸਾ ਦਾ ਸੁਪਰਸਟਾਰ ਖਿਡਾਰੀ ਅੱਜ ਦੀ ਤਰੀਕ ਦਾ ਤੁਹਾਡੇ ਸਾਹਮਣੇ ਰੇਡ ਪਾ ਰਿਹਾ ਹੈ। ਲਓ ਚਾਰਾਂ ਦੇ ਵਿੱਚੋਂ ਦੇਖਾਂਗੇ। ਔਰ ਚੱਕ ਵੀ ਸ਼ੇਰ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਫੜਦਾ ਹੋਇਆ ਗੁੱਟ। ਕਮਾਲ ਹੋਈ ਪਈ ਹੈ, ਦੁਨੀਆ ਦਿਆਲ ਹੋਈ ਪਈ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਪਈ ਹੈ। ਬੜਾ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਗੋਰਾ ਨਸੋਜਾ ਰੰਗ ਹੈ ਮੁੰਡੇ ਦਾ, ਕਸ਼ਮੀਰੀ ਸੇਬ ਵਰਗਾ ਹੈ, ਅੱਗੇ ਨੂੰ ਵਧਦਾ ਜਾ ਰਿਹਾ ਹੈ। ਇੱਕ ਪਾਸੇ ਕਹਿੰਦੇ ਅਮਰੀਕ ਵਾਲਿਆਂ ਵਾਲੀ ਦਾ ਹੈ, ਨਾਲ ਮੇਜਰ ਮਿਰਗ, ਚਾਰ ਜਾਫੀ ਕਹਿੰਦੇ ਟੌਪ ਦੇ ਹੈ। ਲਓ ਰਾਮਪੁਰੇ ਫੂਲ ਦੇ ਇਲਾਕੇ ਦਾ ਬਾਲਿਆਂ ਵਾਲੀ ਪਿੰਡ ਹੈ, ਜਿਸ ਪਿੰਡ ਦੇ ਕਹਿੰਦੇ ਸੀਰੇ ਦੀ ਚਰਚਾ ਰਹੀ ਹੈ, ਪਰ ਨੰਬਰ ਖੇਡ ਮੈਦਾਨ ਦੇ ਵਿੱਚ ਧਾਵੀ ਦੇ ਖਾਤੇ ਜੁੜਦਾ ਹੋਇਆ ਹੈ। ਅਗਲੀ ਰੇਡ ਪਾਉਣ ਦੇ ਲਈ ਮਥਿਆ ਸਾਹਿਬ ਲੱਭੂ ਆ ਗਿਆ ਹੈ।
ਲੱਭੂ ਖੀਵੇ ਪਿੰਡ ਵਾਲਾ, ਖੀਵੇ ਬੜੇ ਪ੍ਰਸਿੱਧ ਹੈ, ਰਾਜ ਖੀਵੇ ਵਾਲਾ ਅੱਜ ਦਾ ਮੇਲਾ ਕਵਰ ਕਰ ਰਿਹਾ ਹੈ, ਵੱਡੀਆਂ ਜ਼ਿੰਮੇਵਾਰੀਆਂ ਆ। ਲੱਭੂ ਹੈ, ਕਹਿੰਦੇ ਚਰਚੇ ਹੁੰਦੇ ਆ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਸੱਤ ਨਾਮ ਚੱਕ ਲਈ ਸ਼ੇਰ ਪਿੰਡ ਦਾ, ਸੀਰੇ ਦੇ ਪਿੰਡਾਂ ਦਾ, ਤੇ ਸੀਰਾ ਕਹਿੰਦੇ ਖੇਡਦਾ ਸਰਹਾਲਾ ਰਣੂਆਂ ਦੀ ਕਿਹੜੇ ਕਲੱਬ ਦੇ ਲਈ। ਆ ਰੇਡ ਐਸਨੇ ਹਰਿਆਣੇ ਵਾਲਾ ਮੁੰਡਾ ਕਹਿੰਦੇ ਗੁਆਂਢੀ ਸੂਬੇ ਤੋਂ ਚੱਲ ਕੇ ਆਇਆ, ਸੁੱਖੀ ਅੱਗੇ ਵੱਲ ਵਧਿਆ। ਲਖਣ ਕੇ ਪੱਟਿਆਂ ਦੇ ਸੁੱਖੀ ਦਾ ਮੋਨਕਾ ਵਾਲਾ ਕਬੱਡੀ ਦੇ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਜਿਹੜਾ ਕਹਿੰਦੇ ਸੁੱਖੀ ਲਖਣ ਕੇ ਪੱਟੇ ਦਾ ਰਿਹਾ, ਉਹਦਾ ਸਰਨਾਮੀਆਂ ਕਬੱਡੀ ਕਬੱਡੀ ਕਰਦਾ ਹੋਇਆ ਮੇਜਰ ਮਿਰਗ ਵਿੱਚ ਫੁਰਤੀ ਪਾਲੀ ਹੈ। ਬਾਲਿਆਂ ਵਾਲੀ ਪਿੰਡ ਹੈ ਭੁੰਦਰ ਦੇ ਲਾਗੇ, ਅਮਰੀਕ ਬਾਲਿਆਂ ਵਾਲੀ ਪਿੰਡ ਦਾ, ਅਮਰੀਕ ਬਾਲਿਆਂ ਵਾਲੀ ਪਿੰਡ ਦਾ, ਪਰ ਅੰਕ ਕਹਿੰਦੇ ਰੇਡਰ ਦਾ ਆ ਰੇਡ ਤੇ ਬੂਟਾ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਯਾਦੂ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਵੱਟ ਸਾਹਿਬ ਵੀ ਚਵਲ ਚੌਥਾ ਹੋ ਗਿਆ। ਨਵੀਂ ਪੀੜ੍ਹੀ ਮਾਨਤੀ ਮੋਬਾਈਲ ਨੇ ਗੰਦ ਪੀੜ੍ਹੀ ਚ ਨਹੀਂ ਮਿੱਤਰਾ ਦਿਮਾਗ ਕੇ ਕੰਮ ਕਰਨਾ ਕੀ ਪੋਚੇ ਫਰਨੈਲ ਨੇ। ਤੂੰ ਹੀ ਬਖਸ਼ੀ ਸੁਮਤ ਮੇਰੇ ਬਾਬਾ ਨਾਨਕਾ, ਲੱਡਾ ਮੇਰੇ ਦਾ ਗਵਾਹ ਨਾ ਬਣੇ। ਚਾਚੇ ਤੇ ਪਿਓ ਨੀ ਕਦੇ ਲੱਭਦਾ, ਆਓ ਮਾਸੀ ਕਦੇ ਮਾਂ ਨਾ ਬਣੇ, ਮਾਸੀ ਕਦੇ ਮਾਂ ਨਾ ਬਣੇ। ਲਓ ਜੱਫਾ ਕਹਿੰਦੇ ਟੌਪ ਦਾ ਹੈ।
ਟੌਪ ਦਾ ਤਾਜਪੁਰੀਆ, ਇਹ ਘੰਮੀ ਦਾ ਵੀਰ ਐਸ ਵੇਲੇ ਕਹਿੰਦੇ ਪੀਤੂ ਜੱਫਾ ਲੱਗ ਗਿਆ। ਘੰਮੀ ਦੀਆਂ ਯਾਦਾਂ ਰਹਿ ਗਈਆਂ, ਜੋ ਚਲੇ ਜਾਂਦੇ ਆ ਉਹ ਵਾਪਸ ਤਾਂ ਨਹੀਂ ਆਉਂਦੇ, ਪਰ ਉਹਨਾਂ ਦੀ ਘਾਟ ਹੈ ਉਹ ਹਮੇਸ਼ਾ ਰੜਕਦੀ ਰਹਿੰਦੀ ਹੈ। ਕੁੱਲ ਚੀਜ਼ ਹੈ ਉਹ ਮਿਲ ਮਿਲ ਮੁੱਲ ਮਿਲ ਜਾਂਦੀ ਆ, ਪਰ ਜਿਹੜੇ ਦੁਨੀਆ ਤੋਂ ਤੁਰ ਗਏ ਉਹ ਕਦੇ ਮੁੱਲ ਨਹੀਂ ਮਿਲਦੇ, ਉਹ ਕਦੇ ਵਾਪਸ ਨਹੀਂ ਆਉਂਦੇ, ਉਹਨਾਂ ਦੀਆਂ ਯਾਦਾਂ ਆ। ਕਹਿੰਦੇ ਮੇਜਰ ਮਿਰਗ ਐਸ ਨੇ ਟਰਾਈ ਕਰਦਾ ਹੈ ਅੰਕ ਰੇਡਰ ਦਾ।
ਆਓ ਸਾਹਮਣੇ ਪਹਾੜ ਵਰਗਾ ਗੱਭਰੂ, ਮੇਜਰ ਇਹਦੇ ਹੱਥ ਕਿੱਥੇ ਪਾਏਗਾ? ਇਹ ਹੈ ਪਹਾੜ ਵਰਗਾ ਗੱਭਰੂ ਸੁੱਖੀ ਅਲੀਕਾ ਵਾਲਾ, ਹਰਿਆਣੇ ਵਾਲਾ ਮੁੰਡਾ ਹੈ। ਲੁੱਦਰ ਹਰਿਆਣਾ ਤੇ ਧਨੌਲੇ ਦੀਆਂ ਟੀਮਾਂ ਜਲਦੀ ਦੇ ਨਾਲ ਆ ਜਾਂਦੀ ਹੈ। ਲੁੱਦਰ ਹਰਿਆਣਾ ਤੇ ਧਨੌਲਾ ਦੂਜੇ ਸੈਮੀ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ। ਲਓ ਇੱਕੋ ਜਿਹਾ ਰੰਗ ਹੈ, ਇੱਕੋ ਜਿਹੀਆਂ ਲੀਕਰ ਹੈ, ਤਕਨੀਕਾਂ ਵੱਖੋ ਵੱਖ, ਪਿੰਡ ਵੱਖੋ ਵੱਖ, ਖੇਡ ਵੱਖੋ ਵੱਖ ਹੈ ਮੁੰਡਿਆਂ ਦੀ। ਲਓ ਮੁੰਡਿਆਂ ਤੇ ਆ ਕੇ ਵਾਹ
ਸਵਾਦ ਸੱਤ।
ਨਾਮ ਟਰਾਈ ਕਰਦਾ ਹੈ। ਗੱਗੂ ਰਮਾਣੇ ਦਾ ਸਤਨਾਮ ਖੇਡਿਆ ਪੈਦਲੇ ਪਾਸੇ ਚੱਕਾਂ ਵਾਲਾ ਅਗਲੀ ਰੇਡ ਪਾ ਰਿਹਾ, ਤਿੰਨ ਤਿਆਰ ਹੈ। ਲੈ ਵੀ ਅਮਰੀਕ, ਲੋਕ ਕਹਿੰਦੇ ਗੱਲ ਨਹੀਂ ਬਣੀ। ਲੈ ਵੀ ਖੀਵੇ ਵਾਲਿਆ, ਲੋਕ ਕਹਿੰਦੇ ਗੱਲ ਨਹੀਂ ਬਣੀ। ਮੇਜਰ ਮਿਰਗ ਤਿਆਰ ਹੈ, ਕਾਲਾ ਬਾਬਾ ਪੁੱਜਿਆ ਹੋਇਆ, ਘਰ ਫੂਕ ਕੇ ਤਮਾਸ਼ਾ ਵੇਂਹਦਾ। ਕਬੱਡੀ ਦਾ ਕਹਿੰਦੇ ਬੜਾ ਵੱਡਾ ਦੀਵਾਨਾ ਹੈ ਸਾਡਾ ਕਾਲਾ ਬਾਬਾ ਖੀਵੇ ਵਾਲਾ। ਅਮਰੀਕ ਅਮਰੀਕ ਭਾਲਿਆਂ ਵਾਲੀ ਪਿੰਡ ਦਾ, ਤੇ ਇੱਕ ਪਾਸੇ ਨਵਾਂ ਨਕੋਰ ਖਿਡਾਰੀ ਹੈ, ਟੱਕਰ ਸਿਰੇ ਦੀ ਹੈ, ਮੇਲਾ ਮੜੇਲ ਪਿੰਡ ਦਾ। ਆਓ ਸਵਾਦ, ਤਾੜੀ ਜ਼ੋਰਦਾਰ ਮਾਰੋ।
ਆਓ ਸਾਹਮਣੇ ਦੁਨੀਆ ਨੇ ਆਪ ਮੁਹਾਰੇ ਤਾੜੀ ਮਾਰੀ ਹੈ। ਤਾੜੀਆਂ ਜਦ ਵੀ ਵੱਜਦੀਆਂ ਨੇ, ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ ਇਹ ਦੁਨੀਆ ਕੋਈ ਦੀ ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ। ਆਓ ਪੰਜੇ ਸ਼ੇਰਾਂ ਵਾਂਗਰਾਂ ਲੜਦੇ ਨੇ, ਚੌਕੂ ਕੌਣ ਸਤਾਰਾ, ਹੱਡੀ ਚੋਟੀ ਦਾ ਜ਼ੋਰ ਵੀ ਲੱਗੂ, ਦੁਨੀਆ ਖੜ ਕੇ ਵੇਖੂ ਕੋਲ ਨਜ਼ਾਰਾ। ਹੱਡੀ ਚੋਟੀ ਦਾ ਜ਼ੋਰ ਵੀ ਲੱਗੂ, ਹੱਡੀ ਚੋਟੀ ਦਾ ਜ਼ੋਰ ਲੱਗ ਰਿਹਾ। ਵਾਹ ਸੋਹਣਿਆ, ਕਮਾਲ ਹੋਈ ਪਈ ਹੈ। ਨੰਬਰ ਯਾਦੂ ਖੀਵੇ ਵਾਲਾ। ਅਗਲੀ ਰੇਡ ਪਾਉਣ ਦੇ ਲਈ ਸੁੱਖੀ ਭਲਵਾਨ ਹੈ। ਲੈ ਵੀ ਮਿੱਤਰਾ, ਜੱਫਾ ਲਾ ਸਕਦਾ ਹੈ।
ਸੁੱਖੀ ਆ ਗਿਆ, ਸੁੱਖੀ ਆ ਗਿਆ। ਇੱਕ ਦੇ ਨੌ ਹੈ, ਇੱਕ ਦੇ ਸਾਢੇ ਨੌ ਹੈ। ਮੈਚ ਬੜਾ ਫਸਿਆ ਪਿਆ, ਅੱਧੇ ਤੇ ਜਿੱਤ ਹਾਰ ਹੋਣੀ ਹੈ। ਆ ਵੱਡਾ ਮੱਲ, ਆ ਵੱਡਾ ਮੱਲ ਅਲੀ ਕੇ ਪਿੰਡ ਦਾ ਸੁੱਖੀ।
ਆਓ ਵੱਡਾ ਮੱਲ, ਵੱਡਾ ਮੱਲ ਮੇਜਰਾ ਵੇਖ ਕੇ ਕਰ ਮੁੰਡੇ ਨੂੰ ਫੜ ਸਕਦਾ ਹੈ। ਆਓ ਖੀਵੇ ਵਾਲਾ ਫੜ ਸਕਦਾ ਹੈ।
ਖੀਵੇ ਵਾਲਾ, ਖੀਵੇ ਵਾਲਾ, ਖੀਵੇ ਵਾਲਾ, ਖੀਵੇ ਵਾਲਾ, ਖੀਵੇ ਵਾਲਾ, ਖੀਵੇ ਵਾਲਾ।
ਮਾਰ ਦੋ ਤਾੜੀ, ਬੱਲੇ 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 ਬੱਲੇ। ਆਓ ਮੇਜਰ ਮੇਜਰ ਮੇਜਰ,
ਹੈਲੋ ਹੈਲੋ, ਕਬੱਡੀ ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਦੇਣ ਜਾ ਰਹੇ ਹਨ ਜੀ।
ਪਿਆਰ ਨਾਲ।
ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਕਲੱਬ ਵੱਲੋਂ ਦਿੱਤਾ ਜਾ ਰਿਹਾ ਹੈ ਜੀ। ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਦੇਣ ਜਾ ਰਹੇ ਹਨ ਜੀ।
ਓਏ ਦਰਸ਼ਕ ਵੀਰੋ, ਇੱਕ ਗੱਲ ਦੱਸੋ, ਮੈਚ ਵਧੀਆ ਲੱਗਦਾ, ਤਾੜੀ ਮਾਰੋ ਯਾਰ ਜ਼ੋਰਦਾਰ ਜੇ ਸਵਾਦ ਆ ਰਿਹਾ ਹੈ।
ਧੰਨਵਾਦ।
ਇਹ ਖੇਡ ਕਬੱਡੀ ਦਾ, ਖੇਡ ਕਬੱਡੀ ਦਾ ਸਵਾਦ, ਸਵਾਦ, ਸਵਾਦ ਅੰਕ ਰੇਡਰ ਦਾ ਹੈ। ਬੂਟਿਆ ਹੁਣ ਪੁੱਛ ਪੱਤਰੀ ਕੀ ਕਹਿੰਦੀ ਹੈ। ਇਹ ਵੀ ਪਾਰ ਤੇ ਬਾਲਿਆਂ ਵੱਲ ਦਾ ਅਮਰੀਕ ਇੱਕ ਕੰਨੀ ਤੇ ਹੈ।
ਆਓ ਸੁਖੀ ਅਲੀ ਕਹਿੰਦਾ ਪਾਉਣੀਆਂ ਪੈਣਗੀਆਂ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਵਾਨਾ ਯਾਰੋ ਖੜ ਖੜ ਕੇ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਲਓ ਭਲਵਾਨ ਕਹਿੰਦੇ ਫਿਰ ਤੁਰ ਪਿਆ, ਜਿੱਥੇ ਜਿੱਥੇ ਪੈਰ ਰੱਖਦਾ ਧਰਤੀ ਕਹਿੰਦੇ ਭੂਆ ਭੂਆ ਕਰਦੀ ਹੈ। ਆਓ ਸਰੀਰ ਵੇਖੋ ਮੁੰਡੇ ਦਾ, ਐਨ ਖੇਡ ਮੈਦਾਨ ਦੇ ਵਿੱਚ ਖੀਰਾਵਾਲ ਦੇ ਗੱਗੀ ਵਰਗਾ ਸਰੀਰ ਹੈ। ਅਗਲੀ ਰੇਡ ਪਾਉਣ ਦੇ ਲਈ ਸੁੱਖੀ ਅਲੀ ਵਾਲਾ। ਆਓ ਅਮਰੀਕ ਵਾਲਿਆਂ ਲਈ ਆਇਆ, ਢਾਕੇ ਦੀ ਹਿੱਕ ਤੇ ਬੈਠੇ।
ਅਮਰੀਕ ਬਾਲਿਆਂ ਵਾਲੀ ਦਾ, ਅਮਰੀਕ ਬਾਲਿਆਂ ਵਾਲੀ ਦਾ ਸੁੱਖੀ ਹੈ। ਇਧਰਲੇ ਪਾਸੇ, ਪਾਸੇ, ਪਾਸੇ ਉਹ ਜੱਫਾ ਲੱਗ ਗਿਆ, ਉਹ ਜੱਫਾ ਲੱਗ ਗਿਆ, ਅੰਕ ਆਪਣੀ ਟੀਮ ਦੇ ਲਈ ਜੋੜਦਾ। ਹੁਣ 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 ਮੈਚ ਬਣ ਗਿਆ, ਹੁਣ ਮੈਚ ਬਣ ਗਿਆ। ਆ ਜੱਫਾ ਅਮਰੀਕ ਨੇ ਕੀ ਲਾਇਆ, ਮੈਚ ਦਾ ਪਾਸਾ ਪਲਟਿਆ ਗਿਆ ਤੇ ਚੱਲ ਪੈਂਦੀ ਹੈ ਰੇਡ ਤੇ ਬੂਟਾ ਗੱਲ ਕਰ ਰਿਹਾ।
ਲਓ ਸਾਹਮਣੇ ਕਹਿੰਦੇ ਯਾਦੂ ਰੇਡ ਪਾ ਰਿਹਾ, ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਗਈਆਂ। ਆਓ ਲਬੇਹੇ ਵਾਲਾ ਮੈਚ ਤੇ ਬੜਾ ਤਕੜਾ ਹੈ। ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਜੰਗ ਜਾਰੀ ਹੈ ਖੇਡ ਮੈਦਾਨ ਦੇ ਵਿੱਚ, ਬਲਕਿ ਪਈ ਹੋਈ ਰੇਡ। ਆਓ ਸਾਹਮਣੇ ਆਓ ਆਉਂਦਾ ਬਾਟਾ ਪੜਦਾ ਹੈ ਯਾਦੂ ਖੀਵੇ ਵਾਲਾ, ਨੱਚਦਾ ਟੱਪਦਾ ਕਹਿੰਦੇ ਫੇਰ ਆ ਗਿਆ। ਨੰਦਿਆ ਸਾਹਿਬ ਚੱਕੋ ਮੈਚ ਹੋਲ ਕਰੋ ਰੇਡਾਂ ਨੰਬਰ।
ਆਹ ਰੇਡ ਪੈ ਗਈ ਹੈ, ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਆ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨੇਤਰੂ ਬੜੇਵੇਂ ਖਾਣੀ ਅੱਜ ਮੜੇਰਾ ਵਿੱਚ ਬੜੇਵੇਂ ਖਾਣੀ ਨੇਤਰੂ। ਆ ਹਰਖ ਗਿਆ ਸੰਧੂਆਂ ਦੇ ਕਹਿਣ ਵਾਂਗੂ, ਆ ਹਰਖ ਗਿਆ ਆ ਬਠਿੰਡੇ ਵਾਲਾ। ਪਰ ਦੂਜੇ ਪਾਸੇ ਆ ਵੀ ਮੁੰਡਾ ਕਹਿੰਦੇ ਆਉਣ ਵਾਲੇ ਸਮੇਂ ਦਾ ਵਧੀਆ ਸਟਾਰ ਹੋਵੇਗਾ, ਕਾਲਿਆਂ ਵਾਲੀ ਦਾ ਅਮਰੀਕ। ਆ ਮੁੰਡੇ ਦੀ ਤਾੜੀ ਮਾਰੋ ਯਾਰ ਜ਼ੋਰਦਾਰ। ਵਾਹ ਵੇ ਚੱਕਾ ਵਾਲਿਆ, ਬਹੁਤ ਸੋਹਣੀਆਂ ਰੇਡਾਂ ਪਾਈਆਂ, ਨਵਾਂ ਖਿਡਾਰੀ ਹੈ।
ਲੈ ਵੀ ਨੰਦੇਰੇ ਵਾਲਿਆ, ਸਾਰੇ ਗੋਡਿਆਂ ਤੇ ਹੀ ਆਉਂਦੇ ਆ ਅਮਰੀਕ ਦੇ ਕਹਿਣ ਵਾਂਗੂ। ਆਓ ਸੌਖਾ ਕੋਈ ਨਹੀਂ ਮੁੜਿਆ, ਸਾਰੇ ਗੋਡਿਆਂ ਤੇ ਹੀ ਆਉਂਦੇ ਆ। ਲਓ ਯਾਦੂ ਕਹਿੰਦੇ ਫਿਰ ਤੁਰ ਪਿਆ ਖੇਡ ਮੈਦਾਨ ਦੇ ਵਿੱਚ। ਅਗਲੀਆਂ ਟੀਮਾਂ ਆਪੋ ਆਪਣੇ ਰੇਡਰ ਚੈੱਕ ਕਰ ਲੈਣਗੀਆਂ। ਯਾਦੂ ਦੀ ਪਈ ਹੋਈ ਰੇਡ ਹੈ, ਜੇ ਜੱਫਾ ਲੱਗੇ ਗੱਲ ਫਿਰ ਬਣ ਜਾਣੀ ਹੈ। ਆਓ ਗੱਲ ਫਿਰ ਬਣ ਜਾਣੀ ਹੈ। ਆਓ ਯਾਦੂ।
ਆ ਬਣ ਗਈ ਹੈ ਮੈਨੂੰ ਲੱਗਦਾ ਕੌਡੀ, ਆ ਕੌਡੀ ਬੜਾ ਕੁਝ ਕਰਾ ਗਈ ਹੈ, ਆ ਕੌਡੀ ਬੜਾ ਕੁਝ ਕਰਾ ਗਈ ਹੈ।
ਦੇਣ ਜਾ ਰਹੇ ਨੇ। ਕਲੱਬ ਵੱਲੋਂ ਕਬੱਡੀ ਪੈਂਹਠ ਕਿਲੋ ਦਾ ਸੈਕੰਡ ਪ੍ਰਾਈਜ਼ ਦਿੱਤਾ ਜਾ ਰਿਹਾ ਜੀ। ਧੰਨਵਾਦੀਆਂ, ਕੈਰੀ ਔਨ ਜੀ।
ਸਾਢੇ ਗਿਆਰਾਂ ਪੁਆਇੰਟ ਹੈ ਚੱਕ ਵਾਲੀ ਸ਼ੇਰ ਦੇ, ਖੀਵੇ ਦੇ ਪੁਆਇੰਟ ਹੈ ਤੇਰਾਂ।